Welcome to YouTube channel Malkeet Kachura. ਇਹ ਆਪਣੇ ਕੋਲ FFG ਦੇਸੀ ਮੁਰਗੀ ਹੈ। ਇਹ ਮੁਰਗੀ ਮੈਂ ਆਂਡੇ ਵਾਸਤੇ ਰੱਖੀ ਹੈ। ਅੱਜ ਤੁਹਾਨੂੰ ਮੁਰਗੀ ਦੇ ਆਂਡੇ ਦੀ ਜਾਣਕਾਰੀ ਦਿੰਦਾ ਹਾਂ ਕਿ ਆਂਡਾ ਕਦੋਂ ਤੱਕ ਮੁਰਗੀ ਦਿੰਦੀ ਹੈ ਔਰ ਆਂਡਾ ਲੈਣ ਲਈ ਇਸ ਮੁਰਗੀ ਨੂੰ ਕਿਹੜੀ ਕਿਹੜੀ ਫੀਡ ਪਾਉਣੀ ਚਾਹੀਦੀ ਹੈ। ਵੀਰੋ, ਵੀਡੀਓ ਨੂੰ ਪੂਰੀ ਦੇਖਣਾ ਔਰ ਤੁਹਾਨੂੰ ਤਾਂ ਹੀ ਸਮਝ ਆਵੇਗੀ। ਜਿਹੜੇ ਵੀ ਵੀਰ Desi murgi palan ਦਾ ਕੰਮ ਕਰਦੇ ਹਨ ਆਂਡੇ ਦਾ, ਉਹਨਾਂ ਨੂੰ ਸਾਰੀ ਹੀ ਤਾਂ ਹੀ ਸਮਝ ਆਵੇਗੀ ਕਿ ਵੀਡੀਓ ਨੂੰ ਪੂਰਾ ਦੇਖਣ ਤੇ ਹੀ। ਇਹ FFG ਦੇਸੀ ਮੁਰਗੀ ਹੈ। ਸਭ ਤੋਂ ਪਹਿਲਾਂ ਇਹ ਗੱਲ ਕਰਦੇ ਹਾਂ ਕਿ ਇਸ ਦਾ ਆਂਡਾ ਤਕਰੀਬਨ 100% ਵਿੱਚੋਂ 90% ਦੇਸੀ ਆਂਡਾ ਦੇਵੇਗੀ। ਇੱਕ ਬਰੀਡ ਆਉਂਦੀ ਹੈ RER ਦੀ, ਪਰ ਉਹ ਮੁਰਗੀ 5% ਇਸ ਤੋਂ ਜ਼ਿਆਦਾ ਆਂਡਾ ਦੇਵੇਗੀ, ਕਿਉਂਕਿ ਉਹ ਮੁਰਗੀ ਆਂਡਾ ਦੇ ਦੇ ਕੇ ਬਾਅਦ 'ਚੋਂ ਜਦੋਂ ਸੇਲ ਕਰਨੀ ਹੋਵੇ, ਉਸ ਮੁਰਗੀ ਦਾ ਵੇਟ ਘੱਟ ਜਾਂਦਾ ਹੈ ਅਤੇ ਉਸ ਦਾ ਪੂਰਾ ਮੁੱਲ ਨਹੀਂ ਮਿਲਦਾ। ਇਹ FFG ਮੁਰਗੀ ਆਂਡਾ ਵੀ ਪੂਰਾ ਦੇ ਜਾਂਦੀ ਹੈ ਅਤੇ ਬਾਅਦ 'ਚ ਇਸ ਦਾ ਵੇਟ 4-5-5 ਕਿਲੋ ਦਾ ਹੋ ਜਾਂਦਾ ਹੈ ਔਰ ਇਹ ਬਾਅਦ ਵਿੱਚ ਵੀ ਪੈਸੇ ਵਧੀਆ ਵਟਾ ਜਾਂਦੀ ਹੈ ਅਤੇ ਆਮਦਨ 'ਚ ਵਾਧਾ ਕਰਾ ਜਾਂਦੀ ਹੈ। ਇਹ FFG ਮੁਰਗੀ ਨੂੰ ਸਭ ਤੋਂ ਪਹਿਲਾਂ ਇੱਕ ਸਟਾਰਟਰ ਫੀਡ ਆਉਂਦੀ ਹੈ। ਜਦੋਂ ਛੋਟੇ ਹੁੰਦੇ ਚੂਚਾ ਲਿਆਵੀਦਾ ਤਾਂ ਉਦੋਂ ਇਹਨੂੰ ਮੁਰਗੀਆਂ ਵਾਲੀ ਸਟਾਰਟਰ ਫੀਡ ਪਾਈ ਜਾਂਦੀ ਹੈ। ਉਹ ਤਕਰੀਬਨ ਇਸ ਨੂੰ 15-20 ਦਿਨ ਪਾਈ ਜਾਂਦੀ ਹੈ। ਫਿਰ ਉਸ ਤੋਂ ਬਾਅਦ ਇਸ ਮੁਰਗੀ ਨੂੰ ਫੀਡ ਗਰੋਵਰ ਫੀਡ ਆਉਂਦੀ ਹੈ, ਉਹ ਤਕਰੀਬਨ 2.5-3 ਮਹੀਨੇ ਪਾਈ ਜਾਂਦੀ ਹੈ। ਫਿਰ ਉਸ ਤੋਂ ਬਾਅਦ ਫੀਡ ਆਉਂਦੀ ਹੈ ਲੇਅਰ ਫੀਡ। ਲੇਅਰ ਫੀਡ 'ਚ ਜੋ ਕਿ ਅਨਾਜ ਵੀ ਡੇਢ ਗੱਟਾ ਰਲਾ ਕੇ, ਇੱਕ ਗੱਟੇ 'ਚ ਡੇਢ ਗੱਟਾ ਅਨਾਜ ਰਲਾ ਕੇ ਪਾਇਆ ਜਾਂਦਾ ਹੈ, ਤਾਂ ਹੀ ਇਸ ਦਾ ਲੇਅਰ ਫੀਡ ਪਾਉਣ ਨਾਲ ਆਂਡਾ ਆ ਜਾਂਦਾ ਹੈ।
ਜਿਹੜੇ ਵੀ ਵੀਰ ਨੇ ਲੰਬੇ ਸਮੇਂ ਤੱਕ ਆਂਡਾ ਰੱਖਣਾ ਹੈ, ਉਹ ਇਸ ਨੂੰ ਫੀਡ ਨਾਲ ਹੀ ਪਾਲਦਾ ਹੈ ਤੇ ਦੋ ਚਾਰ ਕੁੱਕੜ ਹੀ ਰੱਖ ਕੇ ਪਾਲਦਾ ਹੈ। ਤੇ ਜਿਸ ਨੇ ਫੀਡ ਤੋਂ ਬਗੈਰ ਆਂਡਾ ਲੈਣਾ ਹੈ, ਇੱਕ ਤਾਂ ਮੁਰਗੀ ਆਂਡਾ ਘੱਟ ਦੇਵੇਗੀ ਫੀਡ ਤੋਂ ਬਗੈਰ, ਦੂਜਾ ਜੇ ਕੁੱਕੜ ਵਿੱਚ ਰੱਖਾਂਗੇ ਤਾਂ ਉਸ ਦਾ ਲੱਗਿਆ ਹੋਇਆ ਆਂਡਾ ਜ਼ਿਆਦਾ ਸਮਾਂ ਨਹੀਂ ਰੱਖ ਸਕਦੇ, ਨਹੀਂ ਤਾਂ ਆਂਡੇ 'ਚੋਂ ਖੂਨ ਆਉਣਾ ਸ਼ੁਰੂ ਹੋ ਜਾਵੇਗਾ। ਇਸ ਲਈ ਆਪਾਂ ਨੂੰ ਫੀਡ ਨਾਲ ਹੀ ਆਂਡਾ ਲੈਣਾ ਚਾਹੀਦਾ ਹੈ, ਤਾਂ ਹੀ ਆਮਦਨ ਵਿੱਚ ਆਪਾਂ ਵਾਧਾ ਕਰ ਸਕਦੇ ਹਾਂ। ਇੰਨੀ ਜਾਣਕਾਰੀ ਦਿੰਦਾ ਹੋਇਆ ਅਲਵਿਦਾ ਕਹਿੰਦਾ ਹਾਂ ਕਿ ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਔਰ ਸ਼ੇਅਰ ਕਰਨਾ, ਤਾਂ ਜੋ ਹੋਰ ਕਿਸੇ ਵੀਰ ਨੂੰ ਅੱਗੇ ਤੋਂ ਅੱਗੇ ਡਬਲ ਐਫ ਜੀ ਦੇਸੀ ਮੁਰਗੀ ਦੀ ਜਾਣਕਾਰੀ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।